ਨੂੰ ਸਤਿ ਸ੍ਰੀ ਅਕਾਲ। ਸਾਡਾ ਮਸਲਾ ਇਹ ਹੈ ਜੀ ਕਿ ਸਾਡੀ ਸੈਲਰੀ ਹੈ ਜਿਹੜੀ, ਪਹਿਲਾਂ ਠੇਕੇਦਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਤੁਹਾਨੂੰ ਪਿੱਛੇ ਮਿਲਦਾ ਸੀ ਉਹੀ ਦਿੱਤਾ ਜਾਵੇਗਾ, ਪਰ ਇਸ ਮਹੀਨੇ ਜਿਹੜੀ ਸੈਲਰੀ ਆਈ ਆ, ਸਾਡੀ ਸੈਲਰੀ ਬਹੁਤ ਜਣਿਆਂ ਦੀ ਘੱਟ ਆਈ ਆ। ਸਾਡੇ ਦੋ ਸੰਡੇ, ਦੋ ਹੌਲੀਡੇ ਸਾਨੂੰ ਉਹ ਵੀ ਨਹੀਂ ਦਿੱਤੇ ਗਏ। ਓਵਰ ਟਾਈਮ ਲੱਗਾ ਜਿਹੜਾ ਕੋਈ ਵੀ ਨਹੀਂ ਦਿੱਤਾ ਗਿਆ। 12,000, 12,500 ਤੋਂ ਵੱਧ ਕਿਸੇ ਦੀ ਸੈਲਰੀ ਨਹੀਂ ਜੀ ਦਿੱਤੀ ਗਈ। ਨਾ ਸਾਡਾ ਪੀਐਫ ਕੱਟਿਆ ਗਿਆ, ਕਹਿੰਦਾ ਪੀਐਫ ਕੱਟਿਆ ਗਿਆ ਵਾ। ਸਾਡਾ ਕੰਮ ਸਭ ਤੋਂ ਜ਼ਿਆਦਾ ਲੋਡਿੰਗ ਅਨਲੋਡਿੰਗ ਦਾ ਹਾਰਡ ਆ। ਸਾਨੂੰ 526 ਰੁਪਈਆ ਨਾਲ ਦਿਹਾੜੀ ਮਿਲ ਰਹੀ ਆ ਜੀ। ਸਾਨੂੰ ਸੈਂਟਰ ਵੱਲੋਂ ਜਿਹੜੀ ਦਿਹਾੜੀ ਆ 700 ਕੁਝ ਰੁਪਏ, ਉਹ ਸਾਨੂੰ ਦਿਹਾੜੀ ਚਾਹੀਦੀ ਆ ਜੀ। ਬਸ ਸਾਡੀ ਇਹੀ ਮੰਗ ਆ, ਇਹ ਅਸੀਂ ਮੰਗ ਕਰਦੇ ਆ। ਅਸੀਂ ਇਸ ਕਰਕੇ ਸਾਰੇ ਜਣੇ ਵੀਰ ਹੜਤਾਲ ਤੇ ਬੈਠੇ ਆ।
ਕਿੰਨਾ ਚਿਰ ਬੈਠੇ ਤਾਂ?
ਇਹ ਧੱਕਾ ਹੋਇਆ ਜੀ, ਸਾਡੇ ਜਿੰਨੇ ਪਹਿਲੇ ਵਰਕਰਾਂ ਦੇ ਦਿਨ ਲੱਗੇ ਆ, ਸਾਨੂੰ ਉਹ ਵੀ ਪੂਰੇ ਨਹੀਂ ਮਿਲੇ। ਵੀ ਜਿਹੜੇ ਕਿਸੇ ਦੇ ਮਹੀਨੇ ਦੇ ਵਿੱਚ 26 ਦਿਨ ਲੱਗੇ ਆ, ਉਹ 26 ਦਿਨਾਂ ਦੀ ਹਾਜ਼ਰੀ ਨਹੀਂ ਮਿਲੀ, ਉਹਨੂੰ 21 ਤੋਂ 22 ਦਿਨਾਂ ਦੀ ਹਾਜ਼ਰੀ ਮਿਲੀ ਹੈ ਜੀ। ਉਹ ਵੀ ਘੱਟ ਮਿਲੀ ਆ ਤੇ ਕੱਟ ਕੇ ਮਿਲੀ ਆ। ਬਾਕੀ ਜਿਹਨੇ ਸਾਡੀ ਸੈਲਰੀ ਬਣਾਈ ਆ, ਉਹਨੂੰ ਪੁੱਛਿਆ ਜਾਵੇ ਵੀ ਇਹ ਕਿਹੜੇ ਹਿਸਾਬ ਨਾਲ ਕਿੱਦਾਂ ਸੈਲਰੀ ਇਹਨੇ ਬਣਾਈ ਹੈ। ਅੰਗਰੇਜ਼ ਸਿੰਘ ਉਹਦਾ ਨਾਮ, ਉਹਨੇ ਸਾਡੀ ਸੈਲਰੀ ਬਣਾਈ ਹੈ ਜੀ।
ਕੋਈ ਨਾ ਬੋਲਿਆ।
ਉਹਨੂੰ ਪੁੱਛਿਆ ਜਾਵੇ ਵੀ ਲੇਬਰ ਦੀ ਸੈਲਰੀ ਕਿਹੜੇ ਹਿਸਾਬ ਨਾਲ ਬਣਾਈ ਆ। ਬਾਅਦ ਵਿੱਚ ਕਹਿੰਦਾ ਜੀ ਤੁਹਾਡੇ ਦੋ ਸੰਡੇ ਨਹੀਂ ਐਡਜਸਟ ਕੀਤੇ। ਸੈਲਰੀ ਤਾਂ ਸਾਰੇ ਇੱਕ ਵਾਰ ਹੀ ਬਣ ਕੇ ਆਉਂਦੀ, ਦੋ ਦੋ ਵਾਰ ਤਾਂ ਸੈਲਰੀ ਬਣ ਕੇ ਨਹੀਂ ਆਉਂਦੀ। ਬਾਅਦ ਵਿੱਚ ਕਹਿੰਦੇ ਤੁਹਾਡੇ ਦੋ ਸੰਡੇ ਐਡਜਸਟ ਬਾਅਦ ਚ ਕਰਨੇ ਸੀ।
ਕੀ ਮੰਗ ਕਰਦੇ ਕੀ ਮੰਗ ਕਰਦੇ?
ਕਦੀ ਹੋਇਆ ਕਿ ਇਹਦਾ ਸੈਲਰੀ ਦੋ ਵਾਰ ਬਣ ਕੇ ਆਵੇ? ਹਾਂਜੀ, ਅਸੀਂ ਤੇ ਉਹ ਕਹਿੰਦੇ ਵੀ ਸਾਡਾ ਜੋ ਸਾਡਾ ਹੱਕ ਆ, ਸਾਡਾ ਜਿੱਦਾਂ ਕੰਮ ਹੈ, ਉਹਦੇ ਹਿਸਾਬ ਨਾਲ ਸਾਨੂੰ ਸੈਲਰੀ ਮਿਲਣੀ ਚਾਹੀਦੀ ਹੈ, ਜੋ ਕੇਂਦਰ ਸਰਕਾਰ ਵੱਲੋਂ ਨਿਯੁਕਤ ਕੀਤੀ ਗਈ ਹੈ।